ਇਹ ਜਿਸ ਬੰਦੇ ਦੇ ਸੀਨੇ 'ਚ ਲੱਤ ਵੱਜੀ ਹੈ ਤੇ ਉਹ ਕੰਧ ਨਾਲ ਜਾ ਡਿੱਗਿਆ, ਉਹ ਨੇਪਾਲ ਦਾ ਵਿੱਤ ਮੰਤਰੀ ਆ। ਲੋਕਾਂ ਵੱਲੋਂ ਉਹਨਾਂ ਨੇਤਾਵਾਂ ਨੂੰ ਘਰਾਂ ਦੇ ਵਿੱਚੋਂ ਕੱਢ-ਕੱਢ ਕੇ ਸੜਕਾਂ ਤੇ ਮਾਰਿਆ ਕੁੱਟਿਆ ਜਾ ਰਿਹਾ ਹੈ, ਜੋ ਕਦੇ ਲੋਕਾਂ ਤੇ ਧੌਂਸ ਜਮਾਉਂਦੇ ਸੀ। ਉਹ ਚਾਹੇ ਪੁਰਾਣਾ ਪ੍ਰਧਾਨ ਮੰਤਰੀ ਸ਼ੇਰ ਬਹਾਦਰ ਦੇਊਬਾ ਹੋਵੇ, ਉਸਦੇ ਘਰ ਅੰਦਰ ਵੜ ਕੇ ਲੋਕਾਂ ਨੇ ਉਸ ਨੂੰ ਕੁੱਟਿਆ। ਇਹ ਨਹੀਂ, ਨੇਪਾਲ ਦੇ ਵਿੱਤ ਮੰਤਰੀ ਵਿਸ਼ਨੂੰ ਪੰਡੋਲ ਨੂੰ ਨੇਪਾਲ ਦੀ ਰਾਜਧਾਨੀ ਕਾਠਮਾਂਡੂ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚੋਂ ਲੋਕਾਂ ਦੁਆਰਾ ਕੱਢਿਆ ਜਾਂਦਾ, ਫਿਰ ਸੜਕ ਤੇ ਭਜਾ ਭਜਾ ਕੇ ਕੁੱਟਿਆ ਜਾਂਦਾ। ਲੋਕਾਂ ਨੇ ਉਸ ਨੂੰ ਸੜਕਾਂ ਤੇ ਸੁੱਟ ਕੇ ਉਹਦੇ ਸੀਨੇ 'ਚ ਲੱਤਾਂ ਤੱਕ ਮਾਰੀਆਂ। ਸੰਸਦਾਂ, ਪੀਐਮ, ਰਾਸ਼ਟਰਪਤੀ ਦੇ ਘਰ ਤੱਕ ਅੱਗ ਦੇ ਹਵਾਲੇ ਕਰ ਦਿੱਤੇ ਗਏ। ਸੁਰੱਖਿਆ ਬਲਾਂ ਤੋਂ ਉਹਨਾਂ ਦੇ ਹਥਿਆਰ ਖੋਹ ਲਏ ਗਏ। ਪੁਰਾਣੇ ਪੀਐਮ ਝਾਲਾਨਾਥ ਖਨਾਲ ਦੇ ਘਰ ਦੇ ਵਿੱਚ ਲੋਕਾਂ ਦੁਆਰਾ ਅੱਗ ਲਾ ਦਿੱਤੀ ਗਈ, ਜਿਸ ਦੀ ਵਿੱਚ ਉਹਦੀ ਪਤਨੀ ਬੁਰੀ ਤਰ੍ਹਾਂ ਝੁਲਸ ਗਈ ਤੇ ਬਾਅਦ ਦੇ ਵਿੱਚ ਹਸਪੀਟਲ 'ਚ ਉਸਨੇ ਦਮ ਤੋੜਤਾ। ਤੇ ਫਿਰ ਲੋਕ ਸੰਸਦ ਭਵਨ 'ਚੋਂ ਚੀਜ਼ਾਂ ਵੀ ਚੱਕ ਕੇ ਲੈ ਗਏ। ਪਰ ਨੇਪਾਲ ਦੇ ਵਿੱਚ ਅਜਿਹਾ ਹੋਇਆ ਕਿਉਂ ਤੇ ਕਿਉਂ ਜੈਨ ਜੀ ਦਾ ਨਾਮ ਸਾਹਮਣੇ ਆ ਰਿਹਾ? ਹੁਣ ਤੱਕ ਉੱਥੋਂ ਦੇ ਸਾਰੇ ਸਾਂਸਦ ਤੇ ਪੀਐਮ ਅਸਤੀਫਾ ਦੇ ਚੁੱਕੇ ਨੇ। ਪਰ ਹੁਣ ਸਵਾਲ ਹੈ ਕਿ ਜੈਨ ਜੀ ਹੈ ਕੀ? ਕਿਉਂਕਿ ਚਾਹੇ ਬੰਗਲਾਦੇਸ਼ ਹੋਵੇ, ਮਿਆਂਮਾਰ ਹੋਵੇ, ਸ਼੍ਰੀਲੰਕਾ ਹੋਵੇ, ਇਹਨਾਂ ਸਭ ਜਗ੍ਹਾ ਦੇ ਉੱਤੇ ਨਾਮ ਜੈਨ ਜੀ ਦਾ ਹੀ ਆਇਆ। ਪਰ ਅਸਲ ਦੇ ਵਿੱਚ ਜੈਨ ਜੀ ਹੈ ਕੀ? ਕਿਉਂਕਿ ਇਹਨਾਂ ਦਾ ਨਾਮ ਹਰ ਇੱਕ ਦੇ ਵਿੱਚ ਜਗ੍ਹਾ ਦੇ ਉੱਤੇ ਸਾਹਮਣੇ ਆਇਆ, ਜਿੱਥੇ ਵੀ ਸਰਕਾਰ ਦਾ ਤਖਤਾ ਪਲਟ ਕੀਤਾ ਗਿਆ। ਪਰ ਇਹ ਹੈ ਕੌਣ? ਇਹਨਾਂ ਦਾ ਨਾ ਤਾਂ ਕੋਈ ਰਾਜਨੀਤੀ ਦੇ ਨਾਲ ਤਾਲੁਕਾਤ ਆ ਤੇ ਨਾ ਹੀ ਕੁਝ ਹੋਰ। ਪਰ ਇਹ ਜੈਨ ਜੀ ਸੱਤਾ ਨੂੰ ਉਖਾੜ ਸਿੱਟਦੇ ਨੇ। ਪਰ ਕਿਵੇਂ? ਸਭ ਤੋਂ ਪਹਿਲਾਂ ਜੈਨ ਜੀ ਕੀ ਆ? ਇਹ ਅਸਲ ਦੇ ਵਿੱਚ ਸਭ ਤੋਂ ਲੇਟੈਸਟ ਪੀੜ੍ਹੀ ਆ, ਜਿਵੇਂ ਸਾਡੇ ਪੜਦਾਦੇ, ਦਾਦੇ, ਪਿਓ ਤੇ ਹੁਣ ਉਹਨਾਂ ਦੇ ਬੱਚੇ, ਜੋ ਬੱਚੇ ਨੇ ਉਸ ਪੀੜ੍ਹੀ ਨੂੰ ਜੈਨ ਜੀ ਕਿਹਾ ਜਾਂਦਾ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਹਜੇ ਸਕੂਲਾਂ ਕਾਲਜਾਂ ਦੇ ਵਿੱਚ ਹੀ ਪੜ੍ਹ ਰਹੇ ਨੇ, ਜੋ ਕਿ 1997 ਤੋਂ 2012 ਦੇ ਵਿਚਕਾਰ ਪੈਦਾ ਹੋਏ। ਇਸ ਤੋਂ ਪਹਿਲਾਂ ਸੱਤ ਜਨਰੇਸ਼ਨ ਹੋਈਆਂ ਨੇ। ਪਹਿਲੀ ਜਨਰੇਸ਼ਨ 1901 ਤੋਂ 1927 ਤੱਕ, ਜਿਸ ਨੂੰ ਗ੍ਰੇਟੈਸਟ ਜਨਰੇਸ਼ਨ ਕਿਹਾ ਜਾਂਦਾ, ਜਿਨ੍ਹਾਂ ਨੇ ਬਹੁਤ ਮੁਸ਼ਕਲਾਂ ਸਹੀਆਂ। ਫਿਰ ਆਈ ਗੁਲਾਮੀ ਦੇ ਦੌਰ 'ਚ ਹੀ ਪੈਦਾ ਹੋਣ ਵਾਲੀ ਸਾਇਲੈਂਟ ਜਨਰੇਸ਼ਨ, ਜੋ ਕਿ 1927 ਤੋਂ 45 ਤੱਕ ਰਹੀ। ਫਿਰ ਆਈ 1946 ਤੋਂ 1964, ਇਹਨਾਂ ਨੂੰ ਬੇਬੀ ਬੂਮਰ ਕਿਹਾ ਗਿਆ, ਕਿਉਂਕਿ ਇਸੇ ਸਮੇਂ ਟੈਕਨੋਲੋਜੀ ਵਿੱਚ ਇੱਕ ਵੱਡਾ ਬੂਮ ਆਇਆ। ਫਿਰ 1965 ਤੋਂ 1980 ਦੇ ਵਿਚਕਾਰ ਆਈ ਜਨਰੇਸ਼ਨ X। ਇਸੇ ਜਨਰੇਸ਼ਨ ਨੇ ਮਾਡਰਨ ਦੁਨੀਆ ਦੀ ਬੁਨਿਆਦ ਰੱਖੀ ਸੀ। ਤੇ 1980 ਤੋਂ 1986 ਤੱਕ ਦੀ ਜਨਰੇਸ਼ਨ ਨੂੰ ਜਨਰੇਸ਼ਨ ਮਿਲੇਨੀਅਲ ਕਿਹਾ ਜਾਂਦਾ। ਸਭ ਤੋਂ ਵੱਧ ਬਦਲਾਵ ਇਸੇ ਜਨਰੇਸ਼ਨ ਨੇ ਦੇਖਿਆ, ਚਾਹੇ ਉਹ ਬਿਮਾਰੀਆਂ, ਨਵੀਆਂ ਦਵਾਈਆਂ, ਟੈਕਨੋਲੋਜੀ ਜਾਂ ਬਿਨਾਂ ਟੈਕਨੋਲੋਜੀ ਦੀ ਦੁਨੀਆ ਹੋਵੇ। ਇਸੇ ਤੋਂ ਬਾਅਦ ਆਉਂਦੀ ਹੈ ਜੈਨ ਜੀ, ਯਾਨੀ ਕਿ 1997 ਤੋਂ ਲੈ ਕੇ 2012 ਤੱਕ ਦੀ ਜਨਰੇਸ਼ਨ। ਇਹੀ ਉਹ ਜਨਰੇਸ਼ਨ ਸੀ ਜਿਸ ਨੇ ਜਦੋਂ ਅੱਖਾਂ ਖੋਲ੍ਹੀਆਂ ਤਾਂ ਟੈਕਨੋਲੋਜੀ ਦਾ ਸਭ ਤੋਂ ਖੂਬਸੂਰਤ ਰੂਪ ਇਹਨਾਂ ਦੇ ਸਾਹਮਣੇ ਸੀ। ਮੋਬਾਈਲ, ਇੰਟਰਨੈਟ, ਕੰਪਿਊਟਰ ਤੇ ਸੋਸ਼ਲ ਮੀਡੀਆ ਹੀ ਇਸ ਜਨਰੇਸ਼ਨ ਦੀ ਧੜਕਣ ਆ। ਇਹ ਜਨਰੇਸ਼ਨ ਬਹੁਤ ਫਾਸਟ ਫਾਰਵਰਡ ਆ ਤੇ ਇਸੇ ਜਨਰੇਸ਼ਨ ਨੇ ਪਿਛਲੇ ਸਮੇਂ 'ਚ ਚਾਰ ਦੇਸ਼ਾਂ ਦਾ ਤਖਤਾ ਪਲਟ ਕਰਤਾ। ਤੇ ਹੁਣ ਜਨਰੇਸ਼ਨ ਅਲਫਾ ਵੀ ਆ ਚੁੱਕੀ ਹੈ। 2013 ਤੋਂ ਲੈ ਕੇ 2025 ਤੱਕ ਦੇ ਬੱਚੇ ਨੂੰ ਇਸੇ ਅਲਫਾ ਜਨਰੇਸ਼ਨ ਦੇ ਵਿੱਚ ਰੱਖਿਆ ਜਾਂਦਾ, ਪਰ ਇਹ ਸਭ ਹਾਲੇ ਨਾਬਾਲਗ ਨੇ। ਪਰ ਹੁਣ ਸਵਾਲ ਆ ਕਿ ਨੇਪਾਲ 'ਚ ਇਹ ਸਭ gen Z ਨੇ ਕੀਤਾ ਕਿਉਂ? ਤਾਂ ਪਿਛਲੇ ਦਿਨੀਂ ਨੇਪਾਲ ਦੇ ਵਿੱਚ ਇੱਕ ਨੇਤਾ ਦੀ ਬੇਟੀ ਦਾ ਵਿਆਹ ਸੀ, ਜਿਸ ਦੇ ਵਿੱਚ ਬਹੁਤ ਜ਼ਿਆਦਾ ਸ਼ੋਅ ਅਪ ਕੀਤਾ ਗਿਆ, ਖੁੱਲ੍ਹ ਕੇ ਪੈਸੇ ਉਡਾਏ ਗਏ। ਇਸ ਵਿਆਹ ਲਈ ਇੱਕ ਖਾਸ ਰੂਟ ਤੋਂ 6 ਘੰਟੇ ਤੱਕ ਟ੍ਰੈਫਿਕ ਤੱਕ ਨੂੰ ਜਾਮ ਕਰ ਦਿੱਤਾ ਗਿਆ ਤੇ ਇਹ ਸਭ ਸੋਸ਼ਲ ਮੀਡੀਆ ਤੇ ਚੱਲ ਹੀ ਰਹੀਆਂ ਸੀ। ਤਾਂ ਇਸ ਬਾਰੇ ਸੋਸ਼ਲ ਮੀਡੀਆ ਤੇ ਲੋਕਾਂ ਦੇ ਦੁਆਰਾ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਤੇ ਫਿਰ ਹੌਲੀ-ਹੌਲੀ gen Z ਅੱਗੇ ਆਏ ਤੇ ਉਹਨਾਂ ਵੱਲੋਂ ਇਸ ਨੂੰ ਇੱਕ ਮੁੱਦਾ ਬਣਾ ਦਿੱਤਾ ਗਿਆ। ਪਰ ਇਸ ਤੋਂ ਪਹਿਲਾਂ ਇੱਕ ਹੋਰ ਕੰਮ ਹੋ ਗਿਆ। ਦਰਅਸਲ ਪਿਛਲੇ ਕਾਫੀ ਲੰਮੇ ਸਮੇਂ ਤੋਂ ਨੇਪਾਲ ਦੇ ਵਿੱਚ ਘੁਟਾਲੇ ਹੋ ਰਹੇ ਨੇ, ਜਿਸ ਕਰਕੇ ਸਰਕਾਰ ਦੇ ਖਿਲਾਫ ਲੋਕਾਂ 'ਚ ਗੁੱਸਾ ਸੋਸ਼ਲ ਮੀਡੀਆ ਤੇ ਨਿਕਲ ਰਿਹਾ ਸੀ। ਤਾਂ ਸਰਕਾਰ ਨੇ ਸੋਸ਼ਲ ਮੀਡੀਆ ਦੇ ਉੱਤੇ ਲਗਾਮ ਲਾਉਣ ਦੇ ਲਈ ਇੱਕ ਕਾਨੂੰਨ ਬਣਾਇਆ ਕਿ ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਨੇ, ਉਹ ਫੇਸਬੁੱਕ ਹੋਵੇ, YouTube ਹੋਵੇ ਜਾਂ ਕੋਈ ਹੋਰ, ਉਹ ਸਭ ਨੇਪਾਲ ਦੇ ਵਿੱਚ ਸਰਕਾਰ ਕੋਲ ਆਉਣ, ਰਜਿਸਟ੍ਰੇਸ਼ਨ ਕਰਵਾਉਣ ਤੇ ਆਪਦਾ ਇੱਕ ਆਫਿਸ ਨੇਪਾਲ ਦੇ ਵਿੱਚ ਖੋਲ੍ਹਣ, ਤਾਂ ਕਿ ਕੋਈ ਨੋਟੀਫਿਕੇਸ਼ਨ ਦੇਣਾ ਹੋਵੇ ਜਾਂ ਕੁਝ ਹੋਰ ਦੇਣਾ ਹੋਵੇ ਤਾਂ ਉਹ ਸੌਖਾ ਹੋ ਜੇ। ਤੇ ਨਾਲ ਹੀ ਉਹ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਨੇਪਾਲ ਸਰਕਾਰ ਦੇ ਕਾਨੂੰਨਾਂ ਮੁਤਾਬਕ ਵੀ ਚੱਲਣਾ ਪਊਗਾ। ਪਰ ਨੇਪਾਲ ਕੋਈ ਵੱਡਾ ਦੇਸ਼ ਨਹੀਂ ਤੇ ਜੇਕਰ ਇਹ ਕੰਪਨੀਆਂ ਇੱਥੇ ਆਪਦੇ ਦਫ਼ਤਰ ਖੋਲ੍ਹਦੀਆਂ ਨੇ ਤਾਂ ਪੂਰੀ ਦੁਨੀਆ ਦੇ ਦੇਸ਼ ਵੀ ਇਹ ਕਹਿਣਗੇ, ਸਾਡੇ ਦੇਸ਼ ਦੇ ਵਿੱਚ ਵੀ ਤੁਸੀਂ ਆਪਣੀਆਂ ਕੰਪਨੀਆਂ ਜਾਂ ਫਿਰ ਦਫ਼ਤਰ ਖੋਲ੍ਹੋ, ਜੋ ਕਿ ਇਹਨਾਂ ਕੰਪਨੀਆਂ ਨੂੰ ਬਹੁਤ ਜ਼ਿਆਦਾ ਮਹਿੰਗਾ ਪਊ। ਤਾਂ ਕਿਸੇ ਵੀ ਕੰਪਨੀ ਨੇ ਇਹ ਕੰਮ ਨਹੀਂ ਕੀਤਾ ਸਿਵਾਏ ਟਿਕਟੌਕ ਤੋਂ। ਤਾਂ ਸਰਕਾਰ ਨੇ ਇਸੇ ਦਾ ਬਹਾਨਾ ਲਾ ਕੇ ਕਿ ਕੋਈ ਕੰਪਨੀ ਨਹੀਂ ਆਈ, ਸਰਕਾਰ ਨੇ ਟਿਕਟੌਕ ਨੂੰ ਛੱਡ ਕੇ 26 ਅਜਿਹੀਆਂ ਹੀ ਐਪਸ ਨੂੰ ਨੇਪਾਲ ਦੇ ਵਿੱਚ ਬੰਦ ਕਰਤਾ, ਬੈਨ ਕਰਤਾ। ਪਰ ਆਮ ਲੋਕਾਂ ਨੂੰ ਤੇ gen Z ਨੂੰ ਪਤਾ ਸੀ ਕਿ ਅਸਲ ਦੇ ਵਿੱਚ ਸਰਕਾਰ ਦੀ ਮਨਸ਼ਾ ਕੀ ਹੈ। ਦਰਅਸਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਨੇਪਾਲ ਦੀ ਸਰਕਾਰ ਦੇ ਖਿਲਾਫ ਸੋਸ਼ਲ ਮੀਡੀਆ ਤੇ ਪਿਛਲੇ ਕਾਫੀ ਸਮੇਂ ਤੋਂ ਇੱਕ ਪ੍ਰੋਟੈਸਟ ਜਾਂ ਮੁਹਿੰਮ ਚੱਲ ਰਹੀ ਹੈ, ਨਿਪੋ ਬੇਬੀ। ਮਤਲਬ ਕਿ ਨੇਪਾਲ ਦੇ ਨੇਤਾਵਾਂ ਦੀ ਸੈਲਰੀ ਕੋਈ ਬਹੁਤੀ ਵੱਡੀ ਨਹੀਂ ਆ ਤੇ ਨਾ ਹੀ ਇਹ ਉੱਚੇ ਖਾਨਦਾਨ ਜਾਂ ਘਰਾਣਿਆਂ ਦੇ ਵਿੱਚੋਂ ਆਉਂਦੇ ਨੇ, ਪਰ ਜਦੋਂ ਹੀ ਇੱਕ ਨੇਤਾ ਸੱਤਾ ਦੇ ਵਿੱਚ ਆਉਂਦਾ ਹੈ ਤਾਂ ਅਚਾਨਕ ਉਹ ਬਹੁਤ ਜ਼ਿਆਦਾ ਅਮੀਰ ਹੋ ਜਾਂਦਾ ਹੈ। ਤੇ ਨਾਲ ਹੀ ਨੇਤਾਵਾਂ ਦੇ ਬੱਚਿਆਂ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਫੈਲਣ ਲੱਗ ਗਈਆਂ ਕਿ ਅਸੀਂ ਇੱਥੇ ਕੰਮ ਕਰ ਰਹੇ ਹਾਂ, ਪਰ ਨੇਤਾਵਾਂ ਦੇ ਬੇਟੇ ਬੇਟੀਆਂ ਵਿਦੇਸ਼ਾਂ ਦੇ ਵਿੱਚ ਪੜ੍ਹ ਰਹੇ ਨੇ, ਐਸ਼ ਕਰ ਰਹੇ ਨੇ। ਤੇ ਇਹੀ ਤਸਵੀਰਾਂ ਸੋਸ਼ਲ ਮੀਡੀਆ ਤੇ ਤੈਰਨ ਲੱਗ ਗਈਆਂ ਤੇ ਇੱਕ ਮੁਹਿੰਮ ਬਣ ਗਈ ਨੈਪੋ ਬੇਬੀ। ਤਾਂ ਲੋਕਾਂ ਦੇ ਦਿਮਾਗ ਵੀ ਖੜਕਣੇ ਸ਼ੁਰੂ ਹੋਏ ਕਿ ਇੱਕ ਤਰਫ ਤਾਂ ਨੇਤਾ ਕਹਿ ਰਹੇ ਨੇ ਕਿ ਨੇਪਾਲ ਗਰੀਬ ਦੇਸ਼ ਆ, ਪਰ ਫਿਰ ਇਹਨਾਂ ਨੇਤਾਵਾਂ ਦੇ ਜਵਾਕ 50-50 ਲੱਖ, 1-1 ਕਰੋੜ ਰੁਪਏ ਦੀਆਂ ਫੀਸਾਂ ਵਿਦੇਸ਼ਾਂ ਦੇ ਵਿੱਚ ਭਰ ਕਿਵੇਂ ਰਹੇ ਨੇ? ਤੇ gen Z ਨੇ ਇਹੀ ਚੀਜ਼ ਸੋਸ਼ਲ ਮੀਡੀਆ ਤੇ ਵੱਡੇ ਲੈਵਲ ਤੇ ਫੈਲਾਤੀ। ਹੁਣ ਸਰਕਾਰ ਤੇ ਵੀ ਪ੍ਰੈਸ਼ਰ ਕਿ ਕੀ ਕੀਤਾ ਜਾਵੇ, ਤੇ ਇਸੇ ਮੁਹਿੰਮ ਨੂੰ ਰੋਕਣ ਦੇ ਲਈ ਹੀ ਸਰਕਾਰ ਨੇ ਸੋਸ਼ਲ ਮੀਡੀਆ ਬੈਨ ਦੀ ਚਾਲ ਚੱਲੀ, ਜੋ ਸਭ ਤੋਂ ਵੱਡੀ ਗਲਤੀ ਸਾਬਤ ਹੁੰਦੀ ਹੈ, ਕਿਉਂਕਿ ਇਸ gen Z generation ਨੇ ਆਪਣੀਆਂ ਅੱਖਾਂ ਹੀ ਸੋਸ਼ਲ ਮੀਡੀਆ ਦੇ ਦੌਰ 'ਚ ਖੋਲ੍ਹੀਆਂ ਸੀ। ਉਹ ਇਸ ਤੋਂ ਬਿਨਾਂ ਰਹਿ ਹੀ ਕਿਵੇਂ ਸਕਦੇ ਨੇ? ਤਾਂ ਫਿਰ ਉਹਨਾਂ ਨੂੰ ਆਇਆ ਗੁੱਸਾ। ਤੇ ਦੂਸਰੇ ਪਾਸੇ ਸਰਕਾਰ ਸੀ ਜਿਹੜੀ ਨੇਪਾਲ ਦੀ, ਉਹ ਚੀਨ ਨਾਲ ਪੰਗਾ ਨਹੀਂ ਸੀ ਲੈ ਸਕਦੀ ਕਿਉਂਕਿ ਕਰਜ਼ਾ ਬਹੁਤ ਆ। ਤਾਂ ਟਿਕਟੌਕ ਨੂੰ ਬੈਨ ਵੀ ਨਹੀਂ ਕੀਤਾ ਗਿਆ ਤੇ gen Z ਨੇ ਟਿਕਟੌਕ ਨੂੰ ਹੀ ਆਪਦਾ ਹਥਿਆਰ ਬਣਾਇਆ। ਤੇ ਨਾਲ ਹੀ ਇੱਕ ਸੰਸਥਾ ਹਮ ਨੇਪਾਲ, ਉਸ ਦੇ ਦੁਆਰਾ ਵੀ ਇਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਸਾਥ ਦਿੱਤਾ ਗਿਆ। ਇਹ ਸੰਸਥਾ ਕਾਫੀ ਜ਼ਿਆਦਾ ਪਾਪੂਲਰ ਆ ਤੇ ਨੇਪਾਲ ਦੇ ਵਿੱਚ ਬਿਨਾਂ ਕਿਸੇ ਪੋਲੀਟੀਕਲ ਸਪੋਰਟ ਦੇ ਚੱਲਦੀ ਆ। ਤਾਂ ਹਮ ਨੇਪਾਲ ਨੇ ਸਰਕਾਰ ਤੋਂ ਇੱਕ ਡੈਮੋਨਸਟ੍ਰੇਸ਼ਨ ਦੀ ਅਪੀਲ ਕੀਤੀ, ਪਰਮਿਸ਼ਨ ਮੰਗੀ। ਸਰਕਾਰ ਨੇ ਹਾਮੀ ਭਰਤੀ ਕਿ ਚਲੋ ਕਿੰਨੇ ਕੁ ਲੋਕ ਜਾਂ ਸਟੂਡੈਂਟ ਉੱਥੇ ਆ ਜਾਣਗੇ। ਸਰਕਾਰ ਨੂੰ ਉਮੀਦ ਨਹੀਂ ਸੀ ਕਿ ਇੰਨੀ ਵੱਡੀ ਸੰਖਿਆ ਦੇ ਵਿੱਚ ਸਟੂਡੈਂਟ ਉੱਥੇ ਆ ਪਹੁੰਚਣਗੇ, ਪਰ ਪੂਰੇ ਨੇਪਾਲ ਦੇ ਬੱਚੇ ਸਕੂਲ ਕਾਲਜ ਯੂਨੀਫਾਰਮ ਦੇ ਵਿੱਚ ਹੀ ਉੱਥੇ ਉਤਰ ਗਏ ਤੇ ਫਿਰ ਜੋ ਨੇਪਾਲ 'ਚ ਹੋਇਆ ਉਹ ਪੂਰੀ ਦੁਨੀਆ ਨੇ ਦੇਖਿਆ। ਤੇ ਇਸੇ ਦੇ ਵਿਚਕਾਰ ਜਦੋਂ ਇਹ ਪ੍ਰੋਟੈਸਟ ਚੱਲ ਰਿਹਾ ਸੀ ਤਾਂ ਕਈ ਬੱਚਿਆਂ ਦੇ ਉੱਤੇ ਸਰਕਾਰ ਵੱਲੋਂ ਗੋਲੀਆਂ ਵੀ ਚਲਵਾ ਦਿੱਤੀਆਂ ਗਈਆਂ, ਜਿਸ ਦੇ ਕਾਰਨ 20 ਸਟੂਡੈਂਟ ਮਰ ਗਏ। ਤਾਂ ਫਿਰ ਉਹਨਾਂ ਦੇ ਮਾਂ-ਬਾਪ ਵੀ ਸੜਕਾਂ ਦੇ ਉੱਤੇ ਉਤਰ ਕਿ ਇਹ ਸਰਕਾਰ ਕਰ ਕੀ ਰਹੀ, ਤੇ ਫਿਰ ਮੰਤਰੀਆਂ ਤੋਂ ਲੈ ਕੇ ਉਹਨਾਂ ਦੇ ਘਰਾਂ ਤੱਕ ਨੂੰ ਸਭ ਨੂੰ ਸਬਕ ਸਿਖਾਇਆ ਗਿਆ ਤੇ ਮੰਤਰੀਆਂ ਨੂੰ ਘਰਾਂ ਦੇ ਵਿੱਚੋਂ ਕੱਢ-ਕੱਢ ਕੇ ਲੋਕਾਂ ਦੁਆਰਾ ਕੁੱਟ ਦਿੱਤਾ ਗਿਆ ਤੇ ਪੂਰੀ ਸਰਕਾਰ ਦਾ ਤਖਤਾ ਪਲਟਾ ਜਿਹੜਾ ਉਹ ਨੇਪਾਲ ਦੇ ਵਿੱਚ ਕੱਲ ਕਰ ਦਿੱਤਾ ਗਿਆ ਹੈ। ਕਿਉਂਕਿ ਜਦੋਂ ਸਰਕਾਰ ਦੇ ਹੱਥਾਂ ਦੇ ਵਿੱਚੋਂ ਗੱਲ ਨਿਕਲਦੀ ਨਜ਼ਰ ਆਈ ਤਾਂ ਸਰਕਾਰ ਦੇ ਦੁਆਰਾ ਸਭ ਦੇ ਦੁਆਰਾ ਅਸਤੀਫੇ ਦੇ ਦਿੱਤੇ ਗਏ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।